ਉਹ ਆਹ ਗੱਲ ਵੀ ਹੈ ਜਿਹੜੀ ਇੱਥੇ ਆਈ ਹੈ, ਜਿੱਥੇ ਹਾਮੀ ਭਰਦਾ Guru Granth Sahib. ਮਹਾਰਾਜ ਕਹਿੰਦੇ ਜਿਸ ਮੇਲਹਿ ਸਤਿਗੁਰ ਆਪ, ਹੇ ਅਕਾਲ ਪੁਰਖ ਵਾਹਿਗੁਰੂ, ਜਿਹਦੇ ਨਾਲ ਤੂੰ ਮਿਲਾਪ ਕਰਾਉਣਾ ਚਾਹੁੰਦਾ ਸਤਿਗੁਰੂ ਦਾ, ਤੂੰ ਆਪ ਮਿਲਾਉਣਾ ਹੈ। ਸਾਡੇ ਘਰ ਆ ਕੇ ਮਿਲੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਆਦਿ ਸ਼ਕਤੀ ਮਾਂ ਮਾਤਾ ਸਾਹਿਬ ਦੇਵਾ ਮਾਤਾ ਸੁੰਦਰੀ, Maa Desan ਨੂੰ ਘਰੇ ਆ ਕੇ ਨਿੱਕੇ ਜਿਹੇ ਘਰ 'ਚ, ਜਿਹਨੂੰ ਬੁਰਜ ਕਹਿੰਦੇ, ਅੱਜ ਵੀ ਉਸੇ ਰੂਪ 'ਚ ਸਹੀ ਸਲਾਮਤ ਹੈ। ਤੇ ਉਦੋਂ ਅਗਲੀ ਗੱਲ Guru Granth Sahib ਕੀ ਕਹਿੰਦੇ ਆ, ਜਿਹਨੂੰ ਦੁਨੀਆ ਦੇ ਬਾਲੀ, ਜਿਹਨੂੰ ਸਤਿਗੁਰ ਘਰ ਆ ਕੇ ਮਿਲ ਜਾਣ, ਮਹਾਰਾਜ ਕਹਿੰਦੇ ਜਿਸ ਮੇਲੈ ਸਤਿਗੁਰ ਆਪ ਤਿਸ ਕੇ ਸਭ ਕੁਲ ਤਰਾ। ਮਹਾਰਾਜ ਕਹਿੰਦੇ ਉਹਦੀਆਂ ਤਾਂ ਕੁਲਾਂ ਤਰ ਜਾਂਦੀਆਂ ਜਿਹਨੂੰ ਸਤਿਗੁਰੂ ਮਿਲ ਜੇ। ਤੇ 21 ਕੁਲਾਂ ਦਾ ਜ਼ਿਕਰ ਤਾਂ Guru Granth Sahib ਬਾਰ-ਬਾਰ ਕਰਦੇ ਐ, ਹਲੇ ਤਾਂ ਦਸਵੀਂ ਹੋਈ ਆ, ਬੇਪਰਵਾਹੀਆਂ ਹੋਰ ਚੱਲਣੀਆਂ ਹਲੇ, ਇਹ ਨਿਊ ਹੋ ਜਾਣਾ। ਹੁਣ ਅਸੀਂ ਨਿਊ ਕਰਾਈ ਜਾਂਦੇ ਹਾਂ ਗਾਹਾਂ ਦੀ ਗਾਹਾਂ, ਇਹਨੇ ਆਈਂ ਵਧਣਾ, ਆਈਂ ਚੱਲਣਾ। ਸੰਗੀ ਸਾਥੀ ਕੁਲਾਂ ਤਰ ਜਾਂਦੀਆਂ ਜਿੱਥੇ ਸਤਿਗੁਰ ਚਰਨ ਪਾ ਦੇਣ।